ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕੋਠੇ, ਜ਼ਿਲ੍ਹਾ ਗੁਰਦਾਸਪੁਰ, ਉਹ ਮਾਤਾ ਜੀ ਕੋਲ ਖੜੇ ਹਾਂ ਆਪਣੀ ਤੇ ਭੈਣ ਜੀ ਕੋਲ, ਜਿਨ੍ਹਾਂ ਦੀ ਆਪਸ ਵਿੱਚ ਇੱਕ ਲੜਾਈ ਦੀ ਵੀਡੀਓ ਵਾਇਰਲ ਹੋਈ ਸੀ, ਜਿਹੜੇ ਕਿ ਇਹਨਾਂ ਵੱਲੋਂ ਆਪਣੀ ਸੱਸ ਨੂੰ ਕੁੱਟਿਆ ਜਾ ਰਿਹਾ ਸੀ, ਬੋਲ ਕਬੋਲ ਬੋਲੇ ਜਾ ਰਹੇ ਸੀ। ਤੇ ਉੱਥੇ ਅੱਜ ਸਾਡੇ ਫਤਿਹ ਟਰਸਟ ਜਿਹੜੇ ਨੇ ਭਾਈ ਜਗਰੂਪ ਸਿੰਘ ਜੀ, ਉਹ ਵੀ ਲੱਦੇ ਮੁੰਡੇ ਤੋਂ ਪਹੁੰਚੇ ਨੇ, ਉਹ ਵੀ ਉਹਨਾਂ ਦਾ ਧੰਨਵਾਦ ਕਰਦੇ ਆ ਆਪਣੀ ਸਮੂਹ ਟੀਮ ਸਿਰ। ਤੇ ਸਮਾਜ ਸੇਵਾ ਸੰਸਥਾ ਠੀਕਰੀਵਾਲ ਤੋਂ ਦਾਸ ਹਰਪਿੰਦਰ ਸਿੰਘ ਤੇ ਵਾਰਸ ਜਥੇਬੰਦੀ ਤੋਂ ਭਾਈ ਅਮਰਪਾਲ ਸਿੰਘ ਜੀ ਐਮਪੀ, ਉਹਨਾਂ ਦੇ ਸਿੰਘਾਂ ਨੇ ਵੀ ਗੁਰੂ ਸਾਹਿਬ ਤੋਂ ਹੁਕਮ ਲਾਇਆ ਸੀ ਕਿ ਪਹੁੰਚ ਕੇ ਆਓ ਤੇ ਸਥਿਤੀ ਦੱਸੋ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪਿੰਡ ਦੇ ਪਤਵੰਤੇ ਸੱਜਣ ਖੜੇ ਨੇ ਤੇ ਇਹ ਮਾਤਾ ਜੀ ਤੇ ਜਿਹੜੀ ਇਹਨਾਂ ਦੀ ਨੂੰਹ ਆ, ਇਹਨਾਂ ਦੀ ਸੁਲ੍ਹਾ ਹੋ ਚੁੱਕੀ ਹੈ, ਇਹਨਾਂ ਨੇ ਪ੍ਰਣ ਕਰ ਲਿਆ, ਇਹ ਆਪਣਾ ਟ੍ਰੀਟਮੈਂਟ ਕਰਾਉਣਗੇ। ਤੇ ਇਹਨਾਂ ਦੇ ਘਰ ਵਾਲੇ ਜਿਹੜੇ ਸਰਕਾਰੀ ਟੀਚਰ ਹੈ, ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਕਿ ਉਹਨਾਂ ਨੂੰ ਵੀ ਦਾਰੂ ਪਿਆਉਂਦੇ ਨੇ, ਇਹਨਾਂ ਦੋਨਾਂ ਨੇ ਅੱਜ ਤੋਂ ਪ੍ਰਣ ਕਰ ਲਿਆ ਕਿ ਆਪਣਾ ਟ੍ਰੀਟਮੈਂਟ ਕਰਾਉਣਗੇ, ਦਾਰੂ ਨਹੀਂ ਪੀਣਗੇ ਤੇ ਆਪਣੀ ਸੱਸ ਦੇ ਨਾਲ ਰਲ ਕੇ ਚੱਲਣਗੇ। ਜੋ ਪਿੱਛੇ ਤੱਕ ਗਲਤੀਆਂ ਹੋ ਗਈਆਂ ਇਹਨਾਂ ਨੇ ਮੰਨ ਲਈਆਂ। ਬਹੁਤ ਸੁਖਾਵੇਂ ਸਵਾਲ ਦੇ ਵਿੱਚ ਇਹ ਮੀਟਿੰਗ ਹੋਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਹੜੇ ਇੱਧਰ ਨੂੰ ਆਉਣ ਵਾਸਤੇ ਤਿਆਰ ਸੀ। ਅੱਜ ਦੋ ਤਰੀਕ ਹੈ ਤੇ ਦੋ ਹਜ਼ਾਰ ਪੱਚੀ ਸਾਲ ਤੇ ਦਸਵਾਂ ਮਹੀਨਾ ਹੈ। ਇਹਨਾਂ ਦਾ ਸੈਟਅਪ ਹੋ ਗਿਆ ਪਰਿਵਾਰ ਦਾ ਮਸਲਾ। ਹੁਣ ਅੱਗੇ ਤੋਂ ਕੋਈ ਪੱਤਰਕਾਰ ਜਾਂ ਕੋਈ ਵੀ ਜਥੇਬੰਦੀ ਇੱਧਰ ਨੂੰ ਨਾ ਆਵੇ, ਕਿਉਂਕਿ ਤੁਸੀਂ ਤੇਲ ਖਰਚ ਕੇ ਮਿਹਨਤ ਕਰਕੇ ਬੜੀ ਦੂਰ ਦਰਾਡੇ ਤੋਂ ਆਉਣਾ। ਤੇ ਵੀਰੋ, ਇਹਨਾਂ ਦਾ ਰਾਜੀਨਾਮਾ ਹੋ ਚੁੱਕਿਆ। ਜੇ ਅੱਗੇ ਤੋਂ ਕੋਈ ਭੈਣ ਗਲਤੀ ਕਰੇਗੀ, ਫਿਰ ਧੀਆਂ ਭੈਣਾਂ ਨੂੰ ਨਾਲ, ਨਿਹੰਗ ਸਿੰਘਣੀਆਂ ਨੂੰ ਨਾਲ ਲਿਆ ਕੇ ਤੇ ਭੈਣ ਨੂੰ ਉੱਥੋਂ ਇਦਾਂ ਹੀ ਸਰੇਆਮ ਲੈ ਜਾਇਆ ਜਾਏਗਾ। ਜਿਸ ਤਰ੍ਹਾਂ ਮਾਂ ਦੇ ਉੱਤੇ ਤਸੱਦਦ ਹੋਇਆ, ਇਹ ਭੈਣ ਤੇ ਵੀ ਤਸੱਦਦ ਜਿਹੜਾ ਵਾ ਉਹ ਸਾਡੀਆਂ ਸਿੰਘਣੀਆਂ ਕਰਨਗੀਆਂ, ਉਹ ਤੇ ਰਿਆਇਤ ਨਹੀਂ ਦਿੱਤੀ ਜਾਏਗੀ। ਇਸ ਕਰਕੇ ਅੱਜ ਤੋਂ ਇਹ ਵੀਡੀਓ ਵਾਇਰਲ ਕਰ ਦਿਓ ਤੇ ਬਹੁਤ ਸੁਖਾਵੇਂ ਮਾਹੌਲ 'ਚ ਇੱਕ ਦੂਜੇ ਕੋਲ ਇਹਨਾਂ ਮਾਫੀ ਮੰਗੀ ਹੈ ਤੇ ਮਾਤਾ ਦੇ ਸਦਾ ਹੀ ਸੇਵਾ ਕਰਨ ਦਾ ਪ੍ਰਣ ਕੀਤਾ ਹੈ। ਕਿਉਂਕਿ ਕਈ ਵਾਰੀ ਦਾਰੂ ਦੇ ਵਿੱਚ ਜਾਂ ਕਿਸੇ ਗੱਲ ਦੇ ਵਿੱਚ ਵੀ ਦਿਮਾਗ ਦੇ ਵਿੱਚ ਕੁਛ ਇਸ ਤਰ੍ਹਾਂ ਪੈ ਜਾਂਦਾ ਸਡਨ, ਬੰਦੇ ਨੂੰ ਨਹੀਂ ਪਤਾ ਲੱਗਦਾ। ਤੇ ਬਿਲਕੁਲ ਭੈਣ ਠੀਕ ਹੈ, ਭੈਣ ਨੇ ਮਾਫੀ ਵੀ ਮੰਗੀ ਹੈ ਤੇ ਆਪ ਸੰਗਤਾਂ ਦੇ ਨਾਲ ਬੋਲ ਵੀ ਕਰੇਗੀ। ਤੇ ਮੈਂ ਜਗਰੂਪ ਭਾਜੀ ਨੂੰ ਬੇਨਤੀ ਕਰਦਾ ਕਿ ਬਹੁਤ ਵੱਡੀਆਂ ਸੇਵਾਵਾਂ ਅਨਾਥ ਆਸ਼ਰਮ ਦੀਆਂ ਹੋਰ ਵੀ ਜਗ੍ਹਾ ਤੇ ਜਿੱਥੇ ਜਿੱਥੇ ਹੜ੍ਹ ਪੀੜਤ ਆਏ ਆ, ਕਿਸ਼ਤੀ ਲੈ ਕੇ, ਕਰਿਆਨਾ ਲੈ ਕੇ, ਕੀ ਕੁਝ ਲੈ ਕੇ ਨਹੀਂ ਪਹੁੰਚੇ। ਹੁਣ ਇਹ ਉਧਰ ਹਰੀਕੇ ਪੱਤਨ ਵੱਲ ਵੀ ਪੰਤਾਲੀ ਪੰਜਾਹ ਟਰੈਕਟਰਾਂ ਦਾ ਕਾਫਲਾ ਲੈ ਕੇ ਜਾ ਰਹੇ ਆ, ਜਿਹੜੇ ਕਿਸਾਨਾਂ ਦੇ ਰੇਤ ਚੜ੍ਹ ਗਈ, ਉਹ ਰੇਤ ਨੂੰ ਥੱਲੇ ਕਰਨ ਵਾਸਤੇ ਉਹ ਵੀ ਸੇਵਾਵਾਂ ਇਹਨਾਂ ਦੇ ਹੱਕ ਵਿੱਚ ਆਈਆਂ ਨੇ। ਇਹਨਾਂ ਨੂੰ ਵੀ ਬੇਨਤੀ ਹੈ ਕਿ ਸੰਗਤ ਦੇ ਨਾਲ ਦੋ ਬੋਲੇ ਜ਼ਰੂਰ ਸਾਂਝੇ ਕਰਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਇਹ ਇੱਕ ਪਰਿਵਾਰਕ ਮਸਲਾ ਇੱਕ ਦੋ ਦਿਨ ਤੋਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਸੀ। ਅੱਜ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚ ਜਿਹੜਾ ਵਾ ਪਰਿਵਾਰ ਦੀ ਇਕੱਤਰਤਾ ਕਰਾ ਦਿੱਤੀ ਗਈ ਹੈ। ਬਾਕੀ ਭੈਣ ਨੇ ਮਾਤਾ ਦੇ ਚਰਨਾਂ ਦੇ ਵਿੱਚ ਜਾ ਕੇ ਮਾਫੀ ਮੰਗੀ ਆ ਕਿ ਖਾਲਸੇ ਦਾ ਵੀ ਰੂਲ ਆ ਕਿ ਜੇ ਕੋਈ ਝੁਕ ਜਾਂਦਾ ਤੇ ਉਹਨੂੰ ਇੱਕ ਵਾਰ ਮਾਫ ਕਰਨਾ ਚਾਹੀਦਾ ਵਾ। ਇਸ ਭੈਣ ਨੂੰ ਅੱਜ ਮਾਫ ਕਰ ਦਿੱਤਾ। ਬਾਕੀ ਜੇ ਇਹ ਭੈਣ ਅੱਗੇ ਤੋਂ ਗਲਤੀ ਕਰਦੀ ਆ ਤੇ ਆਪਣੀ ਜ਼ਿੰਮੇਵਾਰ ਖੁਦ ਹੋਊਗੀ। ਬਾਕੀ ਮਾਤਾ ਦੇ ਨਾਲ ਅਸੀਂ ਚੌਵੀ ਘੰਟੇ ਖੜੇ ਆ, ਜਦੋਂ ਵੀ ਮਾਤਾ ਸਾਨੂੰ ਕੋਈ ਹੁਕਮ ਲਾਊਗੀ ਅਸੀਂ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭੈਣ ਜੀ ਠੀਕ ਹੋ ਹੁਣ? ਜੋ ਹੋਈਆਂ ਰਾਜੀਨਾਮੇ ਤੁਹਾਨੂੰ ਮਨਜ਼ੂਰ ਹੈ? ਮਾਤਾ ਜੀ ਤੁਹਾਨੂੰ ਮਨਜ਼ੂਰ ਹੈ ਜੋ ਵੀ ਗੱਲਬਾਤ ਹੋਈ? ਅੱਗੇ ਤੋਂ ਤੇ ਨਹੀਂ ਨਾ ਕੋਈ ਟੈਨਸ਼ਨ ਕਿਸੇ ਕਿਸਮ ਦੀ?
ਜੇ ਕੁਝ ਕਹਿਣਾ ਚਾਹੁੰਦੇ ਕਹਿ ਦਿਓ।
ਟੈਨਸ਼ਨ ਮੈਂ ਨਹੀਂ ਕਰਦੀ, ਜੇ ਟੈਨਸ਼ਨ ਕੋਈ ਦੇਗਾ ਤੇ ਫਿਰ ਤੇ ਮੈਨੂੰ ਟੈਨਸ਼ਨ ਆਉਣੀ।
ਅਸੀਂ ਨਾਲ ਖੜੇ ਹਾਂ, ਅਸੀਂ ਨਾਲ ਖੜੇ। ਕਿਉਂ ਭੈਣ ਜੀ, ਅੱਗੇ ਤੋਂ ਤੁਸੀਂ ਸੱਚ ਸਮਝ ਕੇ ਸੇਵਾ ਕਰਨੀ ਆ। ਜੋ ਤੁਹਾਡੀ ਸੱਸ ਦਾ ਸਾਰਾ ਕੁਝ ਤੁਹਾਡਾ ਹੀ ਹੈ, ਠੀਕ ਹੈ ਨਾ? ਇਹ 'ਚ ਕੋਈ ਸ਼ੱਕ ਨਹੀਂ। ਹੁਣ ਤੁਸੀਂ ਆਪਣਾ ਇਲਾਜ ਕਰਾਉਣ ਲਈ ਤਿਆਰ ਹੋ ਨਾ? ਤੇ ਦਾਰੂ ਅੱਜ ਤੋਂ ਛੱਡ ਰਹੇ ਹੋ ਨਾ? ਚਲੋ ਭੈਣ ਸਾਡੀ ਹੈ ਤੇ ਅੱਜ ਤੋਂ ਸਾਰਾ ਜਿਹੜਾ ਕੰਮ ਹੈ ਛੱਡ ਰਹੇ ਨੇ ਤੇ ਬਾਕੀ ਤੁਸੀਂ ਲਓ।
ਬਾਕੀ ਇਹ ਭੈਣ ਭੈਣ ਕਹਿ ਦੂਗੀ ਜੀ ਅੱਗੇ ਤੋਂ ਮੇਰੇ ਕੋਲ ਕੋਈ ਇਹੋ ਜਿਹੀ ਗਲਤੀ ਨਹੀਂ, ਤੁਸੀਂ ਕਹਿ ਦੋ ਕਿ ਮੇਰੇ ਕੋਲ ਅੱਗੇ ਤੋਂ ਇਹੋ ਜਿਹੀ ਕੋਈ ਵੀ ਗਲਤੀ ਨਹੀਂ ਹੁੰਦੀ।
ਮੇਰੇ ਕੋਲ ਅੱਗੇ ਅੱਗੇ ਤੋਂ ਕੋਈ ਗਲਤੀ ਨਹੀਂ ਹੋਣੀ।
ਜੇ ਕੋਈ ਮੇਰੇ ਕੋਲ ਅੱਗੇ ਤੋਂ ਗਲਤੀ ਹੁੰਦੀ ਤੇ ਜੋ ਮੈਨੂੰ ਸਜ਼ਾ ਵਾ ਉਹ ਤੁਸੀਂ ਲਾਉਣ ਦੇ ਹੱਕਦਾਰ ਹੋ।
ਹਾਂਜੀ।
ਕਹਿ ਦੋ ਕਿ ਮੇਰੇ ਕੋਲ ਜੇ ਅੱਗੇ ਤੋਂ ਕੋਈ ਗਲਤੀ ਹੁੰਦੀ ਹੈ ਜੋ।
ਚਲੋ ਇੰਨੀ ਗੱਲ ਕਰ ਦਿਓ, ਕੋਈ ਗੱਲ ਨਹੀਂ। ਤੇ ਅੱਗੇ ਤੋਂ ਕੋਈ ਗਲਤੀ ਹੁੰਦੀ ਤੇ ਮੈਂ ਦੇਣਦਾਰ ਹਾਂ।
ਅੱਗੇ ਤੋਂ ਕੋਈ ਗਲਤੀ ਨਹੀਂ ਹੁੰਦੀ।
ਮਾਤਾ ਜੀ, ਦਓ ਆਪਣੇ ਪੁੱਤ ਨੂੰ ਆਸ਼ੀਰਵਾਦ। ਹੁਣ ਆਸ਼ੀਰਵਾਦ ਦੇ ਹੱਕਦਾਰ ਆ, ਸਿਰ ਤੇ ਰੱਖੋ ਹੱਥ। ਤੁਸੀਂ ਸਾਡੀ ਮਾਤਾ ਦਾ, ਸਿੱਖ ਕੌਮ ਧਰਮ ਦੀ ਮਾਤਾ ਹੋ ਤੁਸੀਂ, ਤੇ ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣੀ, ਅਸੀਂ ਸਦਾ ਤੁਹਾਡੇ ਨਾਲ ਖੜੇ ਹਾਂ। ਕਿਉਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕੀ ਫਤਿਹ।
ਭੈਣੇ, ਤੇਰੇ ਭਰਾ ਬਣ ਕੇ ਖੜੇ, ਕਦੀ ਵੀ ਯਾਦ ਕਰ ਲਈ, ਕੋਈ ਗੱਲ ਨਹੀਂ।